ਸਵਾਲ ਜਵਾਬ ਜਿਹੜੀ ਕਰਨ ਵਾਲੀ ਗੱਲ ਆ, ਇਹ ਬਹੁਤ ਘੱਟ ਹੁੰਦੀ ਹੈ। ਜਿਵੇਂ ਸਟੱਡੀ ਸਰਕਲ ਵੱਲੋਂ ਜਿਹੜਾ ਇਹ ਜੋ ਵੀ ਸਕੇਜੂਅਲ ਬਣਾਇਆ ਗਿਆ, ਵਧੀਆ ਹੈ ਵੀ ਬਹਿ ਕੇ ਸਵਾਲ ਜਵਾਬ ਕੀਤੇ ਜਾਣ। ਇਹਦੇ ਨਾਲ ਇਹ ਆ ਵੀ ਥੋੜ੍ਹਾ ਜਿਹਾ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਜਿਹੜਾ ਸਵਾਲ ਪੁੱਛਣਾ ਵੀ ਆ, ਇਹ ਵੀ ਬੜੀ ਚੰਗੀ ਗੱਲ। ਔਰ ਗੁਰੂ ਸਾਹਿਬ ਇਹੋ ਹੀ ਕੰਮ ਕਰਦੇ ਆ ਰਹੇ, ਪਿਛਲੇ ਤਕਰੀਬਨ ਪੰਤਾਲੀ ਕੁ ਮਿੰਟ ਤੋਂ ਆਪਾਂ ਇਹੀ ਗੱਲ ਕੀਤੀ ਹੈ ਵੀ ਬਹਿ ਕੇ ਕੀ ਕੀਤਾ ਉਹਨਾਂ ਨੇ, ਗੋਸ਼ਟ ਕੀਤੀ, ਵਿਚਾਰ ਕੀਤੀ। ਜਿਹੜੀ ਗੋਸ਼ਟ ਹੁੰਦੀ ਉਹ ਦੋ ਤਰਫੀ ਹੀ ਹੁੰਦੀ ਹੈ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਲਿਸਨਿੰਗ ਵੀ ਆ ਤੇ ਸਪੀਕਿੰਗ ਵੀ ਬਰਾਬਰ ਆ। ਇਹ ਨਹੀਂ ਵੀ ਇਕੱਲੇ ਆਪਾਂ ਲਿਸਨਰ ਹੀ ਹੋਣਾ ਹੈ ਵੀ ਹਾਂ ਬਹਿ ਕੇ ਆਪਾਂ ਸੁਣੀ ਜਾਂਦੇ ਹਾਂ, ਵਾਹ ਵਾਹ ਹੋਈ ਜਾਂਦੀ ਆ, ਬੜੀ ਵਧੀਆ ਭਾਈ ਜੀ ਐ ਹੋ ਗਿਆ, ਉੱਦਾਂ ਹੋ ਗਿਆ। ਨਹੀਂ, ਸਪੀਕਿੰਗ ਵੀ ਬਰਾਬਰ ਆ। ਅਸੀਂ ਮਤਲਬ ਇਕੱਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰਫ ਸੁਣਨ ਦੀ ਹੀ ਗੱਲ ਨਹੀਂ ਕਰਦੇ, ਸੁਣਾਉਣ ਦੀ ਗੱਲ ਵੀ ਬਰਾਬਰ ਕਰਦੇ। ਇਸ ਲਈ ਅਗਰ ਕਿਸੇ ਦਾ ਕੋਈ ਸਵਾਲ ਹੋਵੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਉਹ ਬੇਝਿਜਕ ਪੁੱਛਿਆ ਜਾਵੇ ਤਾਂ ਤੇ ਆਪਾਂ ਜਿਸ ਸੰਦਰਭ ਵਿੱਚ ਇੱਥੇ ਬੈਠੇ ਹਾਂ, ਵਿਚਾਰ ਗੋਸ਼ਟੀ ਹੈ, ਉਸ ਨੂੰ ਮੱਦੇ ਨਜ਼ਰ ਰੱਖ ਕੇ ਅਸੀਂ ਕੁਛ ਇੱਥੋਂ ਖੱਟ ਸਕੀਏ। ਗੁਰੂ ਸਾਹਿਬ ਦੇ ਵੇਲੇ ਵੀ ਬਹੁਤ ਸਾਰੇ ਜਿਹੜੇ ਸਿੱਖ ਨੇ, ਸੰਗਤਾਂ ਨੇ, ਉਹ ਗੁਰੂ ਸਾਹਿਬ ਨੂੰ, ਸਿੱਖਾਂ ਨੂੰ ਆਪਸ ਵਿੱਚ ਬੜੇ ਸਵਾਲ ਜਵਾਬ ਹੁੰਦੇ ਰਹੇ। ਤੇ ਇਹ ਕੋਈ ਨਵੀਂ ਨਵੀਂ ਗੱਲ ਨਹੀਂ ਹੈਗੀ, ਬਟ ਸਾਡੇ ਅੰਦਰ ਉਹ ਜਿਹੜਾ ਤਸੀਰ ਆ ਸਾਡੇ 'ਚ, ਉਹ ਬਾਕੀ ਹੋਣੀ ਜ਼ਰੂਰੀ ਹੈ। ਇਸ ਲਈ ਪਲੀਜ਼ ਤੁਹਾਡੇ ਵੱਲੋਂ ਕੋਈ ਸਵਾਲ ਹੋਵੇ ਤਾਂ ਜ਼ਰੂਰ ਪੁੱਛਿਓ।